ਇੰਗਲੈਂਡ ਦੀ ਛੱਤੀ ਸਾਲਾ ਲੌਰਾ ਮੋਨਰੀ ਨੇ ਕਿਹਾ ਕਿ ਉਹਨਾਂ ਦੇ ਚਾਰ ਬੱਚੇ ਨੇ, ਜਿਨ੍ਹਾਂ ਦੇ ਤਿੰਨ ਵੱਖ-ਵੱਖ ਪਿਤਾ ਨੇ। ਉਹਨਾਂ ਨੂੰ ਅਕਸਰ ਤਾਨੇ ਅਤੇ ਆਲੋਚਨਾ ਦਾ ਸਾਹਮਣਾ ਕਰਨਾ ਪੈਂਦਾ। ਲੌਰਾ ਨੇ ਕਿਹਾ ਕਿ ਹੁਣ ਮੈਨੂੰ ਕੋਈ ਪਰਵਾਹ ਨਹੀਂ ਕਿ ਲੋਕ ਕੀ ਸੋਚਦੇ ਨੇ, ਮੈਨੂੰ ਪਤਾ ਹੈ ਕਿ ਮੈਂ ਸਹੀ ਕੰਮ ਕੀਤਾ ਤੇ ਮੇਰੇ ਬੱਚੇ ਖੁਸ਼ ਨੇ। ਲੌਰਾ ਨੇ ਸੋਲਾਂ ਸਾਲ ਦੀ ਉਮਰ ਵਿੱਚ ਆਪਣੀ ਪਹਿਲੀ ਧੀ ਜਾਰਜੀਆ ਨੂੰ ਜਨਮ ਦਿੱਤਾ। ਇਸ ਦੇ ਬਾਵਜੂਦ ਉਹਨਾਂ ਨੇ ਆਪਣੀ ਪੜ੍ਹਾਈ ਜਾਰੀ ਰੱਖੀ ਅਤੇ ਆਪਣੀ G C S E ਪ੍ਰੀਖਿਆ ਦਿੱਤੀ। ਜਾਰਜੀਆ ਤੋਂ ਤਿੰਨ ਸਾਲ ਬਾਅਦ ਉਹਨਾਂ ਨੇ ਆਪਣੀ ਦੂਜੀ ਧੀ ਐਮੀ ਨੂੰ ਜਨਮ ਦਿੱਤਾ। ਲੌਰਾ ਬਾਅਦ ਵਿੱਚ ਐਡਮ ਨੂੰ ਮਿਲੀ, ਜੋ ਕਿ ਇੱਕ ਇੰਜੀਨੀਅਰ ਸਨ, ਅਤੇ ਅਗਸਤ ਦੋ ਹਜ਼ਾਰ ਸਤਾਰਾਂ ਵਿੱਚ ਉਹਨਾਂ ਨਾਲ ਵਿਆਹ ਕਰਵਾ ਲਿਆ। ਉਹਨਾਂ ਦੇ ਦੋ ਬੱਚੇ ਨੇ, ਦਸ ਸਾਲਾ ਓਲਿਵੀਆ ਅਤੇ ਛੇ ਸਾਲਾ ਜੈਕਬ। ਗਰਭਵਤੀ ਹੋਣ ਦੇ ਬਾਵਜੂਦ ਲੌਰਾ ਨੇ ਆਪਣੀ ਪੜ੍ਹਾਈ ਪੂਰੀ ਕੀਤੀ। ਉਹਨਾਂ ਨੇ ਕਿਹਾ ਕਿ ਮੈਨੂੰ ਸਕੂਲ ਵਿੱਚ ਧਮਕਾਇਆ ਗਿਆ ਤੇ ਕਿਹਾ ਜਾਂਦਾ ਸੀ ਕਿ ਉਹ ਮੇਰੇ ਬੱਚੇ ਨੂੰ ਬਾਹਰ ਕਰ ਦੇਣਗੇ, ਪਰ ਉਸ ਸਕੂਲ 'ਚ ਸਾਨੂੰ ਗਰਭਵਤੀ ਲੜਕੀਆਂ ਦੇ ਲਈ ਸਿੱਖਿਆ ਤੇ ਦੇਖਭਾਲ ਸਿਖਾਈ ਜਾਂਦੀ ਸੀ, ਜਿਸ ਨਾਲ ਸਾਨੂੰ ਆਪਣੀ ਜ਼ਿੰਦਗੀ ਨੂੰ ਸੰਭਾਲਣ ਵਿੱਚ ਮਦਦ ਮਿਲੀ। ਲੌਰਾ ਕਹਿੰਦੀ ਹੈ ਕਿ ਉਹਨਾਂ ਦੇ ਬੱਚਿਆਂ ਦੇ ਕਈ ਪਿਤਾ ਹੋਣ ਦੇ ਕਲੰਕ ਨੇ ਉਹਨਾਂ ਨੂੰ ਕਈ ਸਾਲਾਂ ਤੱਕ ਪਰੇਸ਼ਾਨ ਕੀਤਾ, ਪਰ ਹੁਣ ਉਹ ਇੱਕ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਮੈਂ ਜਵਾਨ ਸੀ, ਗਲਤ ਰਿਸ਼ਤਿਆਂ ਵਿੱਚ ਫਸੀ ਸੀ, ਪਰ ਹੁਣ ਮੈਨੂੰ ਪਤਾ ਹੈ ਕਿ ਮੈਂ ਇੱਕ ਚੰਗੀ ਮਾਂ ਤੇ ਮੇਰੇ ਬੱਚੇ ਖੁਸ਼ ਨੇ।